ਖਤਮ ਕਰਨ ਦੀ ਇੱਕ ਮੁਹਿੰਮ ਸ਼ੁਰੂ ਕੀਤੀ ਆ। ਇਹ 24 ਤਰੀਕ ਤੋਂ ਮੁਹਿੰਮ ਸ਼ੁਰੂ ਹੋਈ ਆ ਤੇ ਉਹਦੇ ਵਿੱਚ ਸਾਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਵਾ ਤੇ ਲੋਕ ਸਾਡੇ ਬਰਖਲਾਫ ਵੀ ਹੋ ਰਹੇ ਆ। ਜੋ ਕੰਮ ਕਰਦੇ ਆ, ਜੋ ਨਸ਼ੇ ਦੇ ਸੌਦਾਗਰ ਆ, ਉਹ ਸਾਡੇ ਬਹੁਤ ਜ਼ਿਆਦਾ ਖਿਲਾਫ ਹੋ ਰਹੇ ਆ। ਸਾਨੂੰ ਧਮਕੀਆਂ ਵੀ ਆਉਣੀਆਂ ਸ਼ੁਰੂ ਹੋ ਗਈਆਂ ਵੀ ਅਸੀਂ ਆਹ ਕਰਵਾ ਦਿਆਂਗੇ, ਅਸੀਂ ਆਹ ਕਰਵਾ ਦਿਆਂਗੇ, ਅਸੀਂ ਆਹ ਕਰਵਾ ਦਿਆਂਗੇ। ਪਿਛਲੇ 10 ਸਾਲਾਂ ਤੋਂ ਆਪਣੇ ਪਿੰਡ ਸਲੇਮਪੁਰੇ ਟਿੱਬੇ ਦੇ ਵਿੱਚ ਤਕਰੀਬਨ ਜ਼ਿਆਦਾ ਨਹੀਂ ਤਾਂ 20-25 ਮੁੰਡਿਆਂ ਦੀਆਂ ਮੌਤਾਂ ਹੋ ਚੁੱਕੀਆਂ ਵਾ। ਇਹਨਾਂ ਹਾਲਾਤਾਂ ਨੂੰ ਦੇਖ ਕੇ ਅੱਜ ਸਾਡੇ ਪੰਜਾਬ ਦਾ ਜੇ ਇੱਕ ਪਿੰਡ ਦਾ ਇਹ ਹਾਲ ਆ, ਤਾਂ ਪੂਰੇ ਪੰਜਾਬ ਦਾ ਕਿੰਨਾ ਬੁਰਾ ਹਾਲ ਹੋਊਗਾ। ਤਾਂ ਜੇ ਅੱਜ ਹੀ ਆਪਾਂ ਆਪਣੇ ਪਿੰਡ ਤੋਂ ਸ਼ੁਰੂਆਤ ਕਰਕੇ ਤਾਂ ਅੱਗੇ ਲੋਕਾਂ ਨੂੰ ਜਾਗਰੂਕ ਕਰਾਂਗੇ, ਤਾਂ ਹੀ ਲੋਕ ਆਪਣੇ ਨਾਲ ਪ੍ਰਭਾਵਿਤ ਹੋਣਗੇ। ਵੀ ਆਪਣਾ ਪਿੰਡ ਤੇ ਬਹੁਤ ਵੱਡਾ ਕਲੰਕ ਲੱਗਿਆ ਹੋਇਆ ਸੀ, ਜੋ ਅੱਜ ਅਸੀਂ ਸ਼ੁਰੂਆਤ ਕੀਤੀ ਆ, ਉਹਦੇ ਨਤੀਜੇ ਮਿਲੇ ਆ। ਕੁਝ ਬੰਦਿਆਂ ਨੂੰ ਅਸੀਂ ਰੋਕਿਆ ਵੀ ਆ, ਘੇਰਿਆ ਵੀ ਆ, ਉਹਨਾਂ ਤੋਂ ਸਮਾਨ ਵੀ ਫੜਿਆ ਵਾ। ਉਹਨਾਂ ਨੂੰ ਦੱਸੋ ਵੀ ਕਿਹੜੇ ਬੰਦੇ ਤੋਂ ਲੈ ਕੇ ਆਂਦਾ ਵਾ, ਕਿਹੜੇ ਤੋਂ ਲੈ ਕੇ ਆਂਦਾ ਵਾ। ਜਦੋਂ ਉਹ ਬੰਦੇ ਦਾ ਨਾਂ ਲੈ ਦਿੰਦੇ ਆ ਤਾਂ ਉਹ ਬੰਦਾ ਨਿਕਲ ਜਾਂਦਾ ਵਾ। ਇਦਾਂ ਹੀ ਗਾਂਹ ਦੀ ਗਾਂਹ ਜਿਹੜੇ ਵੱਡੇ ਮਗਰਮੱਛ ਬੈਠੇ ਆ, ਇਦਾਂ ਉਹ ਫੜੇ ਜਾਣ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਸਕਦਾ ਵਾ। ਸਾਡੇ ਮਾਣਯੋਗ ਡੀਐਸਪੀ, ਐਸਐਸਪੀ ਤੇ ਐਸਐਚਓ ਸਾਹਿਬ ਨੂੰ ਵੀ ਇਹ ਬੇਨਤੀ ਆ ਵੀ ਸਾਡਾ ਸਾਥ ਦਿੱਤਾ ਜਾਵੇ ਤਾਂ ਜੋ ਇਹਨਾਂ ਵੱਡੇ ਮਗਰਮੱਛਾਂ ਨੂੰ ਫੜਿਆ ਜਾਵੇ ਔਰ ਆਪਣੇ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ ਜਾ ਸਕੇ। ਧੰਨਵਾਦ।